ਨਸ਼ੇ ਦੀ ਹਾਲਤ ਵਿੱਚ ਨੌਜਵਾਨ ਨੇ ਗੁਰਦਾਸਪੁਰ ਦੇ ਜੇਲ੍ਹ ਰੋਡ ਤੇ ਸਥਿਤ ਸਾਹਮਣੇ ਸਿੰਘ ਸਭਾ ਗੁਰਦੁਆਰੇ ਦੇ ਦਿਲਰਾਜ ਟੈਲੀਕੋਮ ਨੂੰ ਪੇਚਕਸ ਨਾਲ ਤਾਲੇ ਤੋੜ ਕੇ ਲੁੱਟ ਦੀ ਨੀਅਤ ਨਾਲ ਹੋਇਆ ਅੰਦਰ ਦਾਖਲ ਅਤੇ 50,000 ਰੁਪਏ ਗੱਲੇ ਵਿੱਚੋਂ ਕੱਢ ਕੇ ਫਰਾਰ ਹੋਣ ਲੱਗਾ ਤਾਂ ਨੇੜੇ ਬਾਜਵਾ ਡੇਰੀ ਦੀ ਮਾਲਕਨ ਨੇ ਮੌਕੇ ਤੇ ਇਸ ਨੂੰ ਕਾਬੂ ਕਰਕੇ ਪਾਇਆ ਰੌਲਾ ਤਾਂ ਦੁਕਾਨ ਦਾ ਮਾਲਕ ਪਹੁੰਚ ਗਿਆ ਤਾਂ ਫਿਰ ਖੂਬ ਚੋਰ ਦੀ ਹੋਈ ਛਿੱਤਰ ਪਰੇਡ, ਫਿਰ ਕੀਤਾ ਪੁਲਿਸ ਦੇ ਹਵਾਲੇ। ਜਦ ਮੌਕੇ ਦੇ ਮੌਜੂਦ ਚੋਰ ਨਾਲ ਗੱਲਬਾਤ ਕੀਤੀ ਤਾਂ ਉਸ ਦੀ ਜੇਬ ਵਿੱਚੋਂ ਨਸ਼ੇ ਦੀ ਸਰਿੰਜ ਵੀ ਬਰਾਮਦ ਹੋਈ ਅਤੇ ਉਸਨੇ ਕਿਹਾ ਕਿ ਇਹ ਚੋਰੀ ਉਸਨੇ ਨਸ਼ੇ ਦੀ ਹਾਲਤ ਵਿੱਚ ਕੀਤੀ ਹੈ ਅਤੇ ਨਸ਼ੇ ਦੀ ਪੂਰਤੀ ਲਈ ਉਹ ਚੋਰੀਆਂ ਕਰਦਾ ਹੈ। ਉਸਨੇ ਆਪਣਾ ਪਿੰਡ ਗਾਹਲੜੀ ਦਾ ਰਹਿਣ ਵਾਲਾ ਦੱਸਿਆ ਹੈ, ਜਿਸਨੇ ਇਹ ਵੀ ਦੱਸਿਆ ਹੈ ਕਿ ਉਹ ਬਹਿਰਾਮਪੁਰ ਦੇ ਲਾਗੇ ਰਹਿੰਦੇ ਲੋਕਾਂ ਤੋਂ ਸ਼ਰੇਆਮ ਨਸ਼ਾ ਲੈਂਦਾ ਹੈ, ਜੋ ਸ਼ਰੇਆਮ ਨਸ਼ਾ ਵੇਚਦੇ ਹਨ। ਮੌਕੇ ਤੇ ਮੌਜੂਦ ਗੁਰਮੇਜ ਸਿੰਘ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਦੁਪਹਿਰੇ ਦੁਕਾਨ ਬੰਦ ਕਰਕੇ ਖਾਣਾ ਖਾਣ ਲਈ ਘਰ ਗਿਆ ਸੀ ਤਾਂ ਪਿੱਛੋਂ ਇਸ ਨੇ ਪੇਸ਼ਕਸ਼ ਨਾਲ ਦੁਕਾਨ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋ ਗਿਆ ਤਾਂ ਇਸ ਨੂੰ ਸਾਡੇ ਨਾਲ ਰਹਿੰਦੀ ਅਮਰਜੀਤ ਕੌਰ ਭੈਣ, ਜਿਸ ਦੀ ਡੇਅਰੀ ਬਿਲਕੁਲ ਨਾਲ ਹੈ, ਉਸ ਨੇ ਇਸ ਨੂੰ ਮੌਕੇ ਤੋਂ ਰੰਗੀ ਹੱਥੀਂ ਫੜ ਲਿਆ ਅਤੇ ਉਸ ਕੋਲੋਂ 50,000 ਰੁਪਏ ਖੋਹ ਕੇ ਮੈਨੂੰ ਵਾਪਸ ਕੀਤੇ ਹਨ। ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਅਸੀਂ ਇਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਹੈ।
ਤੁਹਾਡੇ ਪੈਸੇ ਕੱਢੇ ਇਹਨਾਂ ਨੇ?
ਇਹਨਾਂ ਦੇ, ਗੁਰਮੇਜ ਦੇ।
ਪੈਸੇ ਕੱਢੇ ਸੀ?
ਆ ਵੇਖ।
ਮੌਕੇ ਤੇ ਫੜ ਲਿਆ।
ਸਾਹਮਣੇ ਮੈਂ ਵੇਖ ਲਿਆ। ਗੁਰਮੇਜ ਇੱਥੇ ਨਹੀਂ ਸੀ, ਇਹ ਅੰਦਰ ਵੜਿਆ, ਮੈਂ ਕਿਹਾ ਬੰਦਾ ਕਿਹੜਾ।
ਇਹ ਹੈ ਕੌਣ ਆ?
ਕੀ ਪਤਾ ਸਾਨੂੰ ਕੌਣ ਹੈ।
ਚਾਬੀ ਹੈਗੀ ਇਹਦੇ ਕੋਲ?
ਨਾ, ਪੇਚਕਸਾਂ ਤੋਲਿਆ ਤੋੜਿਆ।
ਦਿਨੇ ਦੁਪਹਿਰੇ। ਪਰੇ ਆ, ਪਰੇ ਹੋ।
ਆ ਭਈ ਆ, ਮੈਂ ਤੁਹਾਨੂੰ ਫੋਨ ਕਰਨ ਡਿਆ ਸੀ, ਤੁਹਾਡਾ ਫੋਨ ਨਹੀਂ ਲੱਗਣ ਡਿਆ।
ਭਾਜੀ, ਇਹ ਦੁਕਾਨ ਤੋੜ ਕੇ ਅੰਦਰ ਵੜਿਆ?
ਇਹ ਦੁਕਾਨ ਤੋੜ ਕੇ ਅੰਦਰ ਵੜ ਗਿਆ ਸੀ। ਮੌਕੇ ਤੇ ਆ ਆਣ ਕੇ ਅਸੀਂ ਕਿਹਾ ਕਿਹਨੂੰ ਪੁੱਛ ਕੇ ਦੁਕਾਨ 'ਚ ਵੜਿਆ? ਇਹਦੀ ਜੇਬ ਦੇ ਵਿੱਚੋਂ 50,000 ਰੁਪਈਆ ਕੱਢਿਆ, ਹੁਣ ਜੋ ਲੈ ਕੇ ਦੌੜ ਚੱਲਿਆ ਆ ਪੈਸੇ।
ਮਾਤਾ, ਪੈਸੇ ਦਿਖਾਇਓ, ਦਿਖਾਇਓ ਪੈਸੇ ਜਿਹੜੇ ਕੱਢੇ ਆ।
ਕੋਲ ਆ। ਪੈਸੇ ਅਸੀਂ ਸਾਰੇ ਕੱਢ ਲਏ ਹੁਣ ਇਹਦੀ ਜੇਬ ਚੋਂ।
ਤੁਹਾਡਾ ਕੀ ਨਾਂ ਹੈ ਤੇ ਕਿੱਥੇ ਦੁਕਾਨ ਹੈ ਇਹ?
ਆਹ ਦੇਖੋ ਦੁਕਾਨ।
ਕੀ ਕਿਹੜਾ ਰੋਡ ਹੈ ਇਹ?
ਇਹਦੀ ਜੇਬ ਚੋਂ ਸਿਰਿੰਜ ਆ, ਸਿਰਿੰਜ ਨਿਕਲੀ ਆ, ਸਿੰਘ ਸਭਾ ਗੁਰਦੁਆਰਾ ਸਾਹਿਬ ਗੁਰਦਾਸਪੁਰ, ਉਹਦੇ ਸਾਹਮਣੇ ਬਿਲਕੁਲ ਦੁਕਾਨ ਆ।
ਕੀ ਨਾਂ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ।
ਕਾਹਦੀ ਦੁਕਾਨ ਹੈ ਜੀ?
ਇਹ ਇਹਨਾਂ ਦੀ ਮੋਬਾਈਲਾਂ ਦੀ ਦੁਕਾਨ ਆ ਇਹਨਾਂ ਦੀ।
ਇਹ ਦਿਨੇ ਦੁਪਹਿਰੇ ਹੀ ਵੜ ਗਿਆ ਜੀ?
ਹੁਣੇ ਹੁਣੇ ਗੱਲ
ਮੈਂ ਰੋਟੀ ਖਾਣ ਗਿਆ ਤੇ ਮਗਰੋਂ ਆਣ ਕੇ ਵੜ ਗਿਆ।
ਤੁਹਾਡੀ ਦੁਕਾਨ ਸੀ?
ਹਾਂਜੀ।
ਮੋਬਾਈਲਾਂ ਦੀ ਦੁਕਾਨ ਆ?
ਹਾਂਜੀ।
ਇਹਦੀ ਪਛਾਣ ਆ ਕੌਣ ਆ ਇਹ?
ਨਾ ਜੀ, ਮੈਂ ਜਾਣਦਾ ਨਹੀਂ ਇਹਨੂੰ।
ਚਲੋ ਕੋਈ ਨਹੀਂ, ਕੋਈ ਨਹੀਂ ਯਾਰ, ਇੱਕ ਮਿੰਟ ਯਾਰ। ਓਏ, ਦਿਨੇ ਦੁਪਹਿਰੇ ਤੂੰ ਚੋਰੀ ਕਰਨ ਵੜ ਗਿਆ, ਕੀ ਗੱਲ?
ਯਾਰ, ਇੱਕ ਮਿੰਟ ਬੰਦ ਕਰੋ।
ਇੱਕ ਮਿੰਟ, ਕੀ ਨਾਂ ਤੇਰਾ? ਇਹ ਕਿੱਥੋਂ ਦਾ ਆ?
ਇਹਦੀ ਜੇਬ 'ਚ ਸਿਰਿੰਜ ਵੀ ਨਿਕਲੀ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਕੀ ਨਾਂ ਤੇਰਾ? ਕੋਈ ਨਹੀਂ, ਕੋਈ ਨਹੀਂ। ਕੀ ਨਾਂ ਤੇਰਾ, ਕਿੱਥੋਂ ਦਾ ਆ? ਥੋੜਾ ਥੋੜਾ ਜਿਹਾ ਦੇ ਦੋ ਉਹਨੂੰ, ਕੁਛ ਹੋਣਾ ਚਾਹੀਦਾ ਯਾਰ।
ਨਹੀਂ ਹੋਣਾ ਇਹਨੂੰ ਭੈਣ ਦੀ ਯਾਰ।
ਟੀਕਾ ਲਾਣ ਡਿਆ ਸਾਈਆਂ ਨੂੰ, ਕੀ ਹੋਣਾ? ਕੀ ਨਾਂ ਤੇਰਾ? ਇਹ ਕਿੱਥੋਂ ਦਾ ਆ? ਹੈਂ?
ਇੱਕ ਮਿੰਟ ਯਾਰ।
ਓ ਯਾਰ, ਇੱਕ ਮਿੰਟ।
ਇੱਕ ਮਿੰਟ ਯਾਰ, ਉਹਨਾਂ ਨੂੰ ਖਬਰ ਤੇ ਖਿੱਚ
ਕੀ ਨਾਂ ਤੇਰਾ, ਕਿੱਥੋਂ ਦਾ ਆ? ਗਾਲੜੀ ਦਾ। ਕੀ ਨਾਂ ਤੇਰਾ?
ਮਨੀਸ਼ ਸ਼ਰਮਾ।
ਇੱਥੇ ਕੀ ਕਰਨ ਆਇਆ ਸੀ? ਆ ਚੋਰੀ ਕਿਉਂ ਕੀਤੀ ਆ?
ਨਸ਼ੇ ਦੀ ਹਾਲਤ ਨਾਲ ਹੋ ਗਈ।
ਹੈਂ?
ਨਸ਼ੇ ਦੀ ਹਾਲਤ ਨਾਲ ਹੋ ਗਈ।
ਨਸ਼ੇ ਦੀ ਹਾਲਤ ਨਾਲ ਹੋ ਗਿਆ ਆ।
ਤੇ ਕਿੰਨੇ ਪੈਸੇ ਕੱਢੇ ਸੀ?
ਸਾਰੇ ਪੈਸੇ
ਸਾਰੇ ਪੈਸੇ ਕੱਢ ਲਏ ਇਹਨਾਂ ਦੇ?
ਦੇ ਤੇ ਵਾਪਸ।
ਵਾਪਸ ਤੂੰ ਥੋੜੇ ਦਿੱਤੇ ਆ, ਤੂੰ ਆਪੇ ਕੱਢੇ ਆ। ਉਹਦੇ ਕਢਾਏ ਆ। ਕਿਉਂ ਕਰਦਾ ਚੋਰੀਆਂ?
ਨਸ਼ਾ ਕਰਦਾ ਬਈ।
ਨਸ਼ਾ ਕਰਦਾ ਆ?
ਹੋਰ ਕੌਣ ਨਾਲ?
ਹੋਰ ਕੌਣ ਤੇਰੇ ਨਾਲ? ਨਸ਼ਾ ਕਿੱਥੋਂ ਲਿਆਣਾ ਤੂੰ?
ਬਰਾਬਰ।
ਬ੍ਰਹਮਪੁਰ ਲਿਆਣਾ। ਨਸ਼ਾ ਕਿਹਦੇ ਕੋਲ ਲਿਆਣਾ?
ਮੋਟੋ।
ਮੋਟੂ ਕੋ। ਕਿੱਥੇ ਆ ਮਾਡਾ ਉਹਦਾ ਬ੍ਰਹਮਪੁਰ ਦਾ?
ਸਾਂਸੀਆਂ ਮਹੱਲੇ।
ਸਾਂਸੀਆਂ ਦਾ ਮਹੱਲਾ, ਸਾਂਸੀਆਂ ਦੇ ਮਹੱਲੇ ਲਿਆਣਾ। ਕਿੰਨੇ ਦਾ ਲਿਆ ਕੇ ਆਣਾ?
1500 ਰੁਪਏ।
1500 ਰੁਪਏ ਰੋਜ਼ ਲੈਣਾ? ਤੇ ਰੋਜ਼ ਕਿੱਥੋਂ ਆਉਂਦੇ ਪੈਸੇ ਫਿਰ?
ਕਦੀ ਆਪਣੇ ਘਰੋਂ ਕੱਢ
ਹੈਂ?
ਘਰੋਂ ਕੱਢ ਲੈਣਾ ਕਿ ਮੁੱਕਿਆ।
ਅੱਜ ਦਿਨੇ ਦੁਪਹਿਰੀ ਕਿੱਦਾਂ ਵੜ ਗਿਆ ਅੰਦਰ? ਯਾਰ, ਇੱਕ ਮਿੰਟ। ਹਾਂਜੀ।